ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ ਉਹ ਕਿਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਐ ਸੈਂਟਰ ਵਾਲੇ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਐਫਰਟ ਕਰ ਚੁੱਕੇ ਕਿ ਵਈ ਗੱਲਬਾਤ ਕਰੋ ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਜਥੇਬੰਦੀ ਜਾਂ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਡੈਮੋਕਰੈਟਿਕ ਰਾਈਟ ਉਹਨਾਂ ਦਾ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ 50 ਕੱਦ ਜਿੰਮੇਵਾਰੀ ਅਸੀਂ ਆਪਣੀ ਜਿੰਮੇਵਾਰੀ ਨਿਭਾ ਰਹੇ ਹਾਂ ਅੱਜ 50 ਡਾਕਟਰ ਹਰ ਵਕਤ 50 ਡਾਕਟਰ ਉੱਥੇ ਡਿਊਟੀ 'ਤੇ ਤਨਤ ਨੇ ਅਸੀਂ ਮੈਂ ਡੱਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੀ ਉੱਥੇ ਕਿਉਂ ਜੀ ਨਾ ਤਾਂ ਕੋਈ ਹਿੰਸਕ ਹੋ ਰਹੇ ਨੇ ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਇਹ ਗੱਲਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ ਸਾਰੇ ਸਟੇਕ ਹোলਡਰਸ ਨੂੰ ਬੁਲਾ ਲਓ ਗੱਲ ਕਰ ਲਓ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰ ਜਿੰਮੇਵਾਰੀ ਪੰਜਾਬ ਸਰਕਾਰ ਜਿੰਮੇਵਾਰੀ ਉਹ ਜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ ਉਹਨਾਂ ਨੇ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਹੋ ਨਹੀਂ ਹੈਗਾ ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ ਪ੍ਰਧਾਨ ਮੰਤਰੀ ਉਦੇਸ਼ ਦੇ ਖੇਤੀ ਮੰਤਰੀ ਉਦੇਸ਼ ਦੇ ਕਿ ਅੜੀਅਲ ਰਵਈਆ ਛੱਡੋ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ ਰਾਜਮੰਦੀ ਕਰ ਲੋ ਨਿਬੜ ਜਾਂਦੇ ਨੇ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾਕਾਨ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ ਚ ਕੋਈ ਤੰਗੀ ਪ੍ਰੇਸ਼ਾਨੀ ਆਵੇ ਪੰਜਾਬ ਬੰਦ ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਬੰਦ ਕਰਤਾ ਲੋਕਾਂ ਸੰਗ ਹੋਏ ਰੇਲਾਂ ਰੁਕੀਆਂ ਬੱਸਾਂ ਰੁਕੀਆਂ 100 ਕਰੋੜ ਰੁਪਏ ਦਾ ਪੰਜਾਬ ਸਰਕਾਰ ਦਾ ਇਕਨੋਮੀ ਦਾ ਘਟਾ ਪਈ ਇੱਕ ਦਿਨ ਚ ਉਹਨਾਂ ਨੂੰ ਕੀ ਵਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚੇ ਚੱਲ ਰਹੇ ਨੇ ਔਰ ਫਰਵਰੀ ਤੋਂ ਹੀ ਚੱਲ ਰਹੇ ਨੇ ਇਹੀ ਦੋਨੇ ਫਾਰਮ ਨੇ ਜਿੰਨਾ ਨਾਲ 26 ਸੈਕਟਰ ਦੇ ਵਿੱਚ ਰਾਤ ਦੇ 2-2 ਵਜੇ ਤੱਕ ਕੇਂਦਰੀ ਮੰਤਰੀ ਪੀਸ਼ ਕੋਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਹਿਬਾਨ ਨਾਲ 8-8 ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ ਤੁਸੀਂ ਵੀ ਰਾਤ ਦੇ 2-2 3-3 ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਹੁੰਦੀ ਹੈ ਕਿ ਹੋਇਆ ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ ਦੋ ਤਿੰਨ ਦੌਰ ਦੀ ਗੱਲਬਾਤ ਸੀ ਫੈਸਲਾ ਕਿਸਾਨ ਸੰਗਠਨ ਨੇ ਕਰਨਾ ਮੈਂ ਤਾਂ ਬਤੌਰ ਇੱਕ 브릿ਜ ਦੇ ਤੌਰ ਤੇ ਕੰਮ ਕਰ ਰਿਹਾ ਸੀ ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹ ਸਟੇਟਮੈਂਟ ਦਿੱਤੀ ਸੀ ਮੰਗਾ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੀ ਬਜਾਏ ਉਹਨਾਂ ਨੂੰ ਇੱਥੇ ਬੁਲਾ ਲੈਣੇ ਆ ਉਹ ਆਏ ਵੀ ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ ਤਾਂ ਉਸ ਤੋਂ ਬਾਅਦ ਦੇਸ਼ ਚ ਇਲੈਕਸ਼ਨ ਦੇ ਵਿੱਚ ਚਲਾ ਗਿਆ ਮਾਰਚ 16 ਨੂੰ ਇਲੈਕਸ਼ਨ ਕੋਡ ਲੱਗ ਗਿਆ ਤੇ ਜੁਲਾਈ ਤੱਕ ਇਲੈਕਸ਼ਨ ਚੱਲੀ ਫਿਰ ਦੁਬਾਰਾ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਪਰ ਇੰਦਮ ਜੁਲਾਈ ਤੋਂ ਲੈ ਕੇ ਜੇ ਆਪਾਂ ਕਰ ਲਈਏ ਕਾਊਂਟ ਤਾਂ ਫਿਰ ਕੋਈ ਦੁਬਾਰਾ एफर्ट ਨਹੀਂ ਕੀਤੀ ਗਈ ਕੇਂਦਰ ਦੁਆਰਾ ਕਿ ਉਹਨਾਂ ਨਾਲ ਕੋਈ ਗੱਲਬਾਤ ਜਾਂ ਕੋਈ ਹੋਰ ਦੁਬਾਰਾ ਗੱਲਬਾਤ ਕਰ ਲਈਏ ਜਾਂ ਕੋਈ ਉਹਨਾਂ ਦੀਆਂ ਮੰਗਾਂ ਬਾਰੇ ਕਿਸੇ ਵੀ ਸਟੇਕ ਹੇਲਡਸ ਨੂੰ ਬੁਲਾ ਲਈਏ ਸਾਰੇ ਜਿੰਨੇ ਵੀ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਬੁਲਾ ਕੇ ਗੱਲਬਾਤ ਦਾ ਕੋਈ ਦੌਰ ਸ਼ੁਰੂ ਕਰੀਏ ਕਿਉਂਕਿ ਸਰਕਾਰ ਤਾਂ ਉਸੇ ਪਾਰਟੀ ਦੀ ਬਣ ਗਈ ਜਿਨ੍ਹਾਂ ਨਾਲ ਪਹਿਲਾਂ ਸਵਾ ਸਾਲ ਅੰਦੋਲਨ ਚੱਲਿਆ ਤੇ ਪ੍ਰਧਾਨ ਮੰਤਰੀ ਜੀ ਨੇ ਖੋਦਾ ਕੇ ਟੀਵੀ ਤੇ ਕਿਹਾ ਕਿ ਮੇਰੀ ਤਪੱਸਿਆ ਚ ਕਮੀ ਰਹੀ ਹੋਣੀ ਇਸ ਕਰਕੇ ਮੈਂ ਕਾਨੂੰਨ ਜਿਹੜੇ ਨੇ ਇਹ ਵਾਪਸ ਲੈਣਾ ਤਾਂ ਉਹ ਕਾਨੂੰਨ ਵਾਪਸ ਲੈਣ ਦੀ ਗੱਲ ਤਾਂ ਮਤਲਬ ਦੂਰ ਹੈ ਉੱਪਰ ਸੇ ਹੋਰ ਤਰੀਕੇ ਨਾਲ ਦੁਬਾਰਾ ਫੇਰ ਉਹੀ ਕਾਨੂੰਨ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਦੂਜੇ ਪਾਸੇ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਗੱਲਬਾਤ ਵਾਸਤੇ ਕਿਉਂ ਨਹੀਂ ਬੁਲਾਉਂਦੇ ਕਿਉਂ ਗੱਲਬਾਤ ਤੋਂ ਕਿਉਂ ਘਬਰਾਉਂਦੇ ਐ ਸੈਂਟਰ ਵਾਲੇ ਮੈਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ ਡਲੇਵਲ ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ 38ਵਾਂ ਦਿਨ ਹੋ ਗਿਆ 39ਵਾਂ ਦਿਨ ਹੋ ਗਿਆ ਮਤਲਬ ਕੋਈ ਪ੍ਰਵਾਹ ਹੀ ਨਹੀਂ ਕਰਦੇ ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਬਈ ਗੱਲਬਾਤ ਕਰੋ ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਸਾਰੀਆਂ ਮੰਗਾਂ ਜਿਹੜੀਆਂ ਉਹ ਚਾਹੇ ਉਹ ਇਹਨਾਂ ਦੋਨੇ ਫਾਰਮਾਂ ਦੀਆਂ ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ ਜਿੰਨੇ ਵੀ ਨੇ ਮੰਗਾਂ ਕਾਮਨ ਹੀ ਨੇ ਮੰਗਾਂ ਸਾਰੀਆਂ ਸੇਮ ਨੇ ਜਥੇਬੰਦੀ ਜਾਂ ਵਿਚਾਰਤਾ ਰਾ ਅਲੱਗ-ਅਲੱਗ ਹੋ ਸਕਦੀ ਡੈਮੋਕਰੈਟਿਕ ਰਾਈਟ ਉਹਨਾਂ ਦਾ ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ ਮਾਨਯੋਗ ਸੁਪਰੀਮ ਕੋਰਟ ਵਿੱਚ ਆਈ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ ਅੱਜ 50 ਡਾਕਟਰ ਹਰ ਵਕਤ 50 ਡਾਕਟਰ ਉੱਥੇ ਡਿਊਟੀ 'ਤੇ ਤਨਤ ਨੇ ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ ਉੱਥੋਂ 500 ਮੀਟਰ 550 ਮੀਟਰ ਤੇ ਇੱਕ ਹਵੇਲੀ ਨਾਂ ਦਾ ਕਾਬਾ ਸੀਗਾ ਉਹਨੂੰ ਅਸੀਂ ਹਸਪਤਾਲ ਚ ਕਨਵਰਟ ਕਰ ਰੱਖਿਆ ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ ਅਸੀਂ ਮੈਂ ਟੈਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ ਸੰਘਰਸ਼ ਲੰਬਾ ਚੱਲੂਗਾ ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ ਉੱਥੇ ਉੱਥੇ ਹਾਜ਼ਰੀ ਜ਼ਰੂਰੀ ਹੈ ਤੇ ਇਸ ਗੱਲ ਤੋਂ ਅਸੀਂ ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਹੈ ਕਿ ਉਹਨੂੰ ਚੱਕ ਕੇ ਲੈ ਜਾਓ ਜੇ ਤੂੰ ਕਿਉਂ ਜੀ ਨਾ ਤਾਂ ਉਹ ਕੋਈ ਹਿੰਸਕ ਹੋ ਰਹੇ ਨੇ ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਕੋ ਚਿੰਗਾਰੀ ਪੜ ਕੇ ਕੋਈ ਪ੍ਰੋਬਲਮ ਨਹੀਂ ਜੀ ਹਾਂ ਸਾਡੀ ਟੈਰਿਟਰੀ ਚ ਬੈਠੇ ਨੇ ਪਰ ਇਹ ਗੱਲਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ ਸਾਰੇ ਸਟੇਕ ਹোলਡਰਸ ਨੂੰ ਬੁਲਾ ਲਓ ਗੱਲ ਕਰ ਲੋ ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵ ਗੁਰੂ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ ਆ ਤਾਂ ਕਿਸੇ ਆਪਣੀ ਨੇ ਬਗਾਨੇ ਤਾਂ ਨਹੀਂ ਕੋਈ ਇਹਨਾਂ ਨਾਲ ਤਾਂ ਗੱਲ ਕਰ ਲੋ ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰ ਜਿੰਮੇਵਾਰੀ ਹੈ ਜੀ ਪੰਜਾਬ ਸਰਕਾਰ ਜਿੰਮੇਵਾਰੀ ਹੈ ਉਹ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਹੋ ਨਹੀਂ ਹੈਗਾ ਮੈਂ ਤਾਂ ਇਹ ਇੰਨਾ ਸਾਰੀਆਂ ਯੂਨੀਅਨਜ਼ ਨਾਲ 8-8 ਘੰਟਿਆਂ ਦੀ ਗੱਲਬਾਤ ਪੰਜਾਬ ਭਵਨ 'ਚ ਕਦੇ ਕਦੇ 26 ਸੈਕਟਰ ਬਲੇ ਭਵਨ 'ਚ ਮਤ ਕਰਦਾ ਰਹਿਣਾ ਚਾਹੇ ਗੰਨੇ ਦੀ ਫਸਲ ਦਾ ਹੋਵੇ ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ ਡੀਏਪੀ ਦੀ ਕੋਈ ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ ਇਸ ਵਕਤ ਖੇਤੀ ਮੰਤਰੀ ਸ਼ਿਵਰਾ ਚੋਹਾਨ ਨੇ ਉਮੜ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ ਮੱਧ ਪ੍ਰਦੇਸ਼ ਚ ਵੀ ਮਾਲਵਾ ਹੈ ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਸ ਦਾ ਨਾਮ ਮਾਲਵਾ ਮਾਲਵੇ ਦਾ ਮਤਲਬ ਪਹਜਾਓ ਉਹਨਾਂ ਨੂੰ ਪਤਾ ਹੈ ਉਹ ਮੁੱਖ ਮੰਤਰੀ ਰਹੇ ਉੱਥੋਂ ਦੇ ਮੱਧ ਪ੍ਰਦੇਸ਼ ਦੇ ਉਹਨਾਂ ਨੂੰ ਖੇਤੀ ਦੇ ਸਮੱਸਿਆਵਾਂ ਦਾ ਪਤਾ ਹੈ ਬੁਲਾ ਲਓ ਬਿਲਾ ਕੇ ਗੱਲ ਕਰੋ। ਔਰ ਉਹੀ ਮੰਗਾ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ ਇਹੀ ਪ੍ਰਧਾਨ ਮੰਤਰੀ ਨੇ ਜਿਹਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹੀ ਗਈ ਹੋਣੀ। ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕਿਆ। ਬਜਾਏ ਉਸ ਦੇ ਕਿ ਉਹ ਮੰਗਾ ਤੇ ਜੋ ਵੀ ਐਮਐਸਪੀ ਦੀ ਗਾਰੰਟੀ ਜਾਂ ਜਿਹੜਾ ਜਿਹੜਾ ਕਿਸਾਨਾਂ ਦੀਆਂ ਮੰਗਾ ਨੇ ਅਗਰੀਡੈਂਸ ਸਟੇਟ ਦੀਆਂ ਹੈ ਹੋਣੇ ਵੀ ਚਾਹੀਦੀ ਮੰਗਾ ਹੀ ਨੇ ਅਸੀਂ ਫੂਡ ਬੋਲ ਆਂ ਦੇਸ਼ ਦੇ ਉਹਦੀ ਬਜਾਏ ਉਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ ਹੁਣ ਸਾਡੇ ਕੋਲੇ ਚਿੱਠੀ ਆਈ ਪਈ ਹੈ ਕਿਸੇ ਤੋਂ ਆਪਦੀ رائے ਦਿਓ ਮੰਡੀਕਰਨ ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ ਸਾਡੇ ਲਗਭਗ 4 ਤੋਂ 5 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ ਉਹ ਮੰਡੀ ਕਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ ਏਜੰਸੀ ਹੈ ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ ਕਿਉਂਕਿ ਉੱਤੇ ਐਗਰੀਕਲਚਰ ਇਜ਼ ਅ ਸੱਚ ਸਟੇਟ ਸਬਜੈਕਟ ਖੇਤੀ ਜਿਹੜਾ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ ਅਸੀਂ ਉਹ ਜਿਹੜੀ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗੇ ਆ ਉਹਦੇ 'ਚ ਅਸੀਂ ਅਸੈਪਟ ਨਹੀਂ ਕਰ ਸਕਦੇ ਉਹਨੂੰ ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ ਤੇ ਕੰਨ ਇਧਰਲੇ ਪਾਸੇ ਦੀ ਫੜਨੇ ਇਧਰਲੇ ਪਾਸੇ ਦੀ ਫੜ ਲੈ। ਔਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚਲਦੀਆਂ ਹੁੰਦੀਆਂ। ਠੀਕ ਹੈ ਤੁਸੀਂ ਇਲੈਕਸ਼ਨ ਜਿੱਤ ਗਏ। ਕੀ ਤੁਹਾਨੂੰ ਇਹ ਲੱਗਣ ਲੱਗਿਆ ਕਿ ਹਰਿਆਣੇ ਚ ਇਲੈਕਸ਼ਨ ਜਿੱਤ ਗਏ ਫੇਰ ਕੀ ਹੁੰਦਾ? ਕਿਸਾਨਾਂ ਦਾ ਜਿਹੜਾ ਅੰਦੋਲਨ ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ। ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ। ਕਿ ਜਿਹੜੀ ਚੀਜ਼ ਵੋਟਾਂ ਨੂੰ ਅਸਰ ਪਾਉਂਦੀ ਹੈ ਉਸੇ ਨਾਲ ਹੀ ਗੱਲ ਕਰੂੰ। ਹੈਗੇ ਤਾਂ ਸਾਡੇ ਅਨਦਾਤੇ ਆ ਉਹ ਤਾਂ ਅਨਦਾਤੇ ਕਹਿੰਨੇ ਆਪਾਂ ਸੁਵਿਸ਼ ਕਰਕੇ ਮਾਨਯੋਗ ਸੁਪਰੀਮ ਕੋਰਟ ਦੇ ਜਿਹੜੇ ਸਾਰਾ ਆਰਡਰ ਡਿਟੇਲ ਚ ਮੈਂ ਰੋਜ਼ ਜਿੰਨਾ ਵੀ ਜੋ ਵੀ ਆਉਂਦਾ ਮੈਂ ਪੜਦਾ ਸਾਡੇ ਡੀਜੀਪੀ ਉੱਥੇ ਵਿਜ਼ਿਟ ਕਰਦੇ ਆ ਐਡੀਜੀਪੀ ਰਿਟਾਇਰਡ ਜਸਕਰਨ ਸਿੰਘ ਵਿਜ਼ਿਟ ਕਰਦੇ ਆ ਮੇਰੇ ਨਾਲ ਪਹਿਲਾਂ ਗੱਲ ਕਰਦੇ ਆ ਕਿ ਆ ਜਾਓ ਮਿਲ ਕੇ ਆਓ ਗੱਲ ਕਰੋ ਐਸਐਸਪੀ ਪਟਿਆਲਾ डीआईजी पटियाला डीसी पटियाला ਸਾਡੇ ਅਫਸਰ ਸਾਰੇ ਉੱਥੇ ਅਸੀਂ ਸਾਡੀ ਕੈਬਨਿਟ ਦੇ ਸਾਥੀ ਜਾਂਦੇ ਆ ਅਥਰੂ ਗੈਸ ਦੇ ਗੋਲੇ ਤੇ ਪਾਣੀ ਦੀਆਂ ਬਾਛੜਾਂ ਹਰਿਆਣਾ ਮਾਰ ਰਿਆ ਹੈ ਹਰਿਆਣੇ ਦੀ ਜੀਪੀ ਸਰਕਾਰ ਹੈ ਮੰਗਾ ਦਿੱਲੀ ਨਾਲ ਨੇ ਮੋਦੀ ਸਰਕਾਰ ਉਹਨਾਂ ਨਾਲ ਗੱਲ ਨਹੀਂ ਕਰ ਰਹੀ ਪੰਜਾਬ ਸਰਕਾਰ ਵਿੱਚ ਕਿੱਥੋਂ ਪਾ ਲਈ ਉਹਨਾਂ ਮਤਲਬ ਇਸ ਤਰ੍ਹਾਂ ਦੀ ਰਾਜਨੀਤੀ ਨਾ ਕਰੋ ਕਿ ਤੁਸੀਂ ਸਾਨੂੰ ਹੀ ਮਤਲਬ ਆਪચ્ੀ ਸਾਡਾ ਕਲੈਸ਼ ਕਰਾ ਦੋ ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਕੋਈ ਕਿਸੇ ਵੀ ਕਿਸਮ ਦੀ ਕੈਜੁਐਲਟੀ ਹੋਵੇ ਕੋਈ ਜਾਨੀ ਨੁਕਸਾਨ ਹੋਵੇ ਜਾਂ ਕੋਈ ਜ਼ਖਮੀ ਹੋਵੇ ਤੇ ਹਾਂ ਪਰ ਅਸੀਂ ਲਗਾਤਾਰ ਇਨਟੈਚਾਂ ਉਹਨਾਂ ਦੀ ਸਿਹਤ ਜਿਹੜੀ ਹੈ ਡਾਕਟਰ ਉੱਥੇ ਬੈਠੇ ਨੇ ਜਦੋਂ ਵੀ ਉਹ ਇਜਾਜ਼ਤ ਦਿੰਦੇ ਆ ਮੈਡੀਕਲ ਵੀ ਅਸੀਂ ਮੈਂ ਟੈਸਟ ਵਗੈਰਾ ਜਦੋਂ ਦਾ ਬਲੱਡ ਲੈ ਕੇ ਟੈਸਟ ਵਗੈਰਾ ਵੀ ਕਰਦੇ ਆ ਅੱਗੇ ਤਾਂ ਸੁਪਰੀਮ ਕੋਰਟ ਨੇ ਵੀ ਕਿਹਾ ਵੀ ਤੱਕੇ ਨਾਲ ਤਾਂ ਤੁਸੀਂ ਖਵਾ ਨਹੀਂ ਸਕਦੇ ਕੁਝ ਮੈਡੀਕਲ ਹੀ ਅਸੀਂ ਕੋਈ ਕਮੀ ਨਹੀਂ ਛੱਡਾਂਗੇ ਇਹ ਅੱਗੇ ਉਹਨਾਂ ਦੀ ਜਿਹੜੀ ਹੈ ਜਥਿਵੰਦੀ ਦਾ ਫੈਸਲਾ ਹੋਊਗਾ ਪਰ ਮੈਂ ਉਹਨਾਂ ਨੂੰ ਅਪੀਲ ਵੀ ਕਰਦਾ ਦਲੇਵਰ ਸਾਹਿਬ ਨੂੰ ਕਿ ਤੁਹਾਡੀ ਸਿਹਤ ਬਹੁਤ ਜ਼ਰੂਰੀ ਹੈ ਤੇ ਬੜਾ ਸਿੱਧਕ ਤੇ ਸਿਰੜ ਹੈ ਤੇ ਪਰ ਇਹਦੇ ਲਈ ਤੁਹਾਡੀ ਸਿਹਤ ਜ਼ਰੂਰੀ ਹੈ ਕੋਈ ਇਸ ਤਰ੍ਹਾਂ ਦਾ ਜੋਖਮ ਜਾਨ ਨੂੰ ਨਾ ਹੋਵੇ ਕਿ ਲੰਬੀ ਲੰਬੀ ਤਰੀਕਾ ਦੇ ਰਿਹਾ ਸਾਨੂੰ ਬੰਦਾ 38 ਦਿਨ ਤੋਂ ਬੈਠਾ ਅਸੀਂ ਵੀ ਕਹਿ ਰਹੇ ਹਾਂ ਕਿ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਜੀ ਪਰ ਉੱਥੇ ਜਦੋਂ ਕੋਈ ਐਦਾਂ ਦਾ ਹਾਲਾਤ ਹੈ ਹੀ ਨਹੀਂ ਕਿ ਉਹਨਾਂ ਨੂੰ ਜਬਰਦਸਤੀ ਚਾੱਕ ਕੇ ਲੈ ਜਾਓ ਜੀ ਆਸਤਾ ਆਸਤਾ ਪਹਿਲਾਂ ਅਸੀਂ ਤਾਂ ਲੈ ਕੇ ਗਏ ਸੀ ਪਹਿਲਾਂ ਵੀ ਜਦੋਂ ਉਹਨਾਂ ਦਾ ਹਜੇ ਬੈਠੇ ਨਹੀਂ ਸੀ ਡੀ ਐਮ ਸੀ ਚ ਅਸੀਂ ਚੈੱਕ ਅਪ ਕਰਾਉਣ ਲੈ ਗਏ ਸੀ ਤੇ ਉਹਨਾਂ ਨੇ ਇੱਥੇ ਕੋਈ ਹੋਰ ਬੰਦਾ ਕੋਈ ਸੀਗਾ ਉਹਨਾਂ ਦਾ ਉਹ ਬੈਠ ਕੇ ਸੀਗਾ ਸੋ ਮਤਲਬ ਤੁਸੀਂ ਅੱਛਾ ਉਹ ਇਹ ਵੀ ਨਹੀਂ ਹੈਗਾ ਕਿ ਉਹ ਜੇ ਗੱਲਬਾਤ ਵਾਸਤੇ ਆਫਰ ਆ ਜੇ ਫਿਰ ਨਾ ਜਾਣ ਫਿਰ ਤਾਂ ਆਪਾਂ ਕਹਿ ਸਕਦੇ ਹਾਂ ਗੱਲ ਗੱਲਬਾਤ ਦੀ ਤੁਸੀਂ ਪਹਿਲ ਤਾਂ ਕਰੋ ਜੀ ਪ੍ਰਧਾਨ ਮੰਤਰੀ ਉਹ ਦੇਸ਼ ਦੇ ਖੇਤੀ ਮੰਤਰੀ ਉਹ ਦੇਸ਼ ਦੇ ਔਰ ਪੰਜਾਬ ਦੇਸ਼ ਦਾ ਹਿੱਸਾ ਹੈ ਔਰ ਖੇਤੀ ਦੇ ਮਾਮਲੇ 'ਚ ਤਾਂ ਪੰਜਾਬ ਸਭ ਤੋਂ ਵੱਧ ਯੋਗਦਾਨ ਪਾਉਂਦਾ ਸੋ ਇਸ ਕਰਕੇ ਮੈਂ ਕੇਂਦਰ ਸਰਕਾਰ ਨੂੰ ਕਹਿਣਾ ਚਾਹਣਾ ਕਿ ਅੜੀਅਲ ਰਵਈਆ ਛੱਡੋ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ ਰਜਾਮੰਦੀ ਕਰ ਲੋ ਨਿਬੜ ਜਾਂਦੇ ਨੇ ਸੋ ਦੁਨੀਆ 'ਚ ਵੀ ਜੰਗਾਂ ਲੱਗਦੀਆਂ ਨੇ ਤੋਪਾਂ ਚੱਲਦੀਆਂ ਨੇ ਮਜ਼ਾਈਲਾਂ ਚੱਲਦੀਆਂ ਨੇ ਪਰ ਬੈਕ ਇਨ ਬੇੜਾ ਤਾਂ ਟੇਬਲ 'ਤੇ ਹੁੰਦਾ ਸੋ ਪਹਿਲਾਂ ਵੀ ਬੈਠੇ ਹੋ ਗੱਲ ਕਰੋ ਕਿ ਕਮੇਟੀ ਬਣਾਓ ਜਾਂ ਕੋਈ ਉਹਨਾਂ ਨੂੰ ਸਟੇਕ ਹোলਡਰਸ ਖਾਸ ਤੌਰ 'ਤੇ ਜਿਹੜੇ ਪ੍ਰਭਾਵਿਤ ਇਲਾਕੇ ਨੇ ਖਾਸ ਤੌਰ ਤੇ ਪੰਜਾਬ ਤੇ ਹਰਿਆਣਾ ਜਿਆਦਾ ਜਿਹੜਾ ਖੇਤੀ ਪ੍ਰਧਾਨ ਦਾ ਪੂਬੇ ਕਹਿ ਸਕਦੇ ਹਾਂ ਪਰ ਫੇਰ ਵੀ ਤੁਸੀਂ ਸਾਡੇ ਫੇਰ ਚੰਗੇ ਭਲੇ ਚੱਲਦੇ ਸਿਸਟਮ ਦੇ ਵਿੱਚ ਛੇੜਛਾੜ ਕਰ ਰਹੇ ਆ। ਆ ਕਾਨੂੰਨ ਲਿਆਵਾਂਗੇ ਜੀ ਹੁਣ ਆ ਕਾਨੂੰਨ ਲਿਆਵਾਂਗੇ ਜੀ ਮੰਡੀਆਂ ਖਤਮ ਕਰਦੇ ਅਸੀਂ ਮੰਡੀਆਂ ਮਾਡਰਨ ਬਣਾਉਣ ਨੂੰ ਫਿਰਦੇ ਆ। ਵੀ ਮੰਡੀਆਂ ਜਿਹੜੀਆਂ ਉਹਨੂੰ ਹੋਰ ਮਾਡਰਨ ਕਰੀਏ ਉਹਨਾਂ ਨੂੰ ਵਧੀਆ ਤਰੀਕ ਉਹ ਕਹਿੰਦੇ ਮੰਡੀਆਂ ਹੀ ਖਤਮ ਕਰ ਦੇਣਾ। ਜਿਹੜਾ ਹੁਣ ਆਵਾ ਕਰੂੰਗੇ। ਸੇਮ ਹੀ ਤਾਂ ਹੈਗਾ ਸੀ ਫਿਰ ਉਹ ਤੀਜਾ ਕਾਨੂੰਨ ਸੀ ਜਿਹੜਾ। ਤੇ ਸੇਮ ਹੀ ਹੈਗਾ ਉਹ। ਸੋ ਇੱਕ ਸਵਾਲ ਹੀ ਨਿੱ ਪੈਦਾ ਹੁੰਦਾ ਕਿ ਅ ਇਸ ਤਰ੍ਹਾਂ ਦਾ ਜਿਹੜਾ ਕਾਨੂੰਨ ਹੈ ਅਸੀਂ ਉਹਨੂੰ ਸਰਕਾਰ ਵੱਲੋਂ ਰਿਕਮੈਂਡ ਕਰੀਏ ਪੰਜਾਬ ਵੱਲੋਂ ਅਸੀਂ ਲਿਖ ਕੇ ਭੇਜ ਰਹੇ ਹਾਂ ਕਿ ਜੀ ਬਿਲਕੁਲ ਨਹੀਂ ਅਸੀਂ ਐਕਸੈਪਟ ਕਰਾਂਗੇ ਇਸ ਨੂੰ ਤੁਸੀਂ ਕਿਤੇ ਹੋਰ ਟਰਾਈ ਕਰ ਲਓ ਪੂਰੇ ਦੇਸ਼ 'ਚ ਜੇ ਕੰਮ ਜਾਊਗਾ ਸਾਡੇ ਨਾਲ ਗੱਲ ਕਰ ਲਿਓ ਫਿਰ ਬਾਅਦ 'ਚ ਡੀਏਪੀ ਤੁਹਾਡੇ ਤੋਂ ਪੂਰੀ ਨਹੀਂ ਹੁੰਦੀ ਚੌਲ ਤੁਹਾਡੇ ਤੋਂ ਪੁਰਾਣੇ ਚੱਕੇ ਨਹੀਂ ਜਾਂਦੇ ਤੇ ਨਵੀਆਂ ਤੁਸੀਂ ਜਿਹੜੀਆਂ ਪੱਕੇ ਨੇ ਸਿੰਗੜੀਆਂ ਛੜੀ ਜਾਂਦੇ ਹੋ ਤੁਸੀਂ ਸੁਣੇਸ ਕਰਕੇ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਗੱਲ ਕਹਿਣੀ ਚਾਹਨਾ ਕਿ ਅਸੀਂ ਕੋਈ ਸੁਪਰੀਮ ਕੋਰਟ ਦਾ ਮਾਨਯੋਗ ਸੁਪਰੀਮ ਕੋਰਟ ਦਾ ਅਸੀਂ ਇੱਜ਼ਤ ਕਰਦੇ ਆਂ ਉਹਨਾਂ ਦਾ ਫੈਸਲਾ ਸਿਰ ਮੱਥੇ ਹੈ ਸਿਹਤ ਪੱਖੋਂ ਉਹਨਾਂ ਦੀ ਸਿਹਤ ਦੀ ਜਿਹੜੀ ਹੈ ਅਸੀਂ ਬਿਲਕੁਲ ਕੌਨਸ਼ੀਅਸ ਆਂ ਹਰ ਵਕਤ ਅਲਰਟ ਆਂ ਉਹਨਾਂ ਨੂੰ ਕਿਹਾ ਵੀ ਹੋਇਆ ਸਾਡੀ ਉਹਨਾਂ ਦੇ ਜਿਹੜੀ ਵਾਲੇ ਵਾਲੀ ਜਥੇਬੰਦੀ ਹੈ ਦੇ ਹੋਰ ਸੀਨੀਅਰ ਲੀਡ ਨੇ ਇਨ ਟੱਚ ਮੈਂ ਵੀ ਜਦੋਂ ਗੱਲ ਕੀਤੀ ਸੀ ਡਲੇਵਾਲ ਸਾਹਿਬ ਨੇ ਹੀ ਕਿਹਾ ਸੀਗਾ ਕੋਈ ਹੈਲਥ ਐਮਰਜੈਂਸੀ ਚ ਨਾ ਪਾਇਓ ਅਸੀਂ ਤੁਹਾਡੇ ਨਾਲ ਖੜਾ ਹਾਂ ਪਰ ਇਸ ਤਰ੍ਹਾਂ ਦਾ ਕੋਈ ਪੈਨਿਕ ਨਾ ਕ੍ਰੀਏਟ ਹੋ ਜਾਏ ਕਿ ਕਿਸੇ ਦੀ ਆਪਸ ਹੀ ਪੰਜਾਬ ਪੁਲਿਸ ਕੌਣ ਹੈ ਜੀ ਉਹ ਵੀ ਕਿਸਾਨਾਂ ਦੇ ਮੁੰਡੇ ਆ ਤੇ ਕੱਲ ਨੂੰ ਜੇ ਕੋਈ ਇਸ ਤਰ੍ਹਾਂ ਦੀ ਰਬ ਨਾ ਕਰੇ ਹੁੰਦੀਏ ਕਿ ਕੌਣ ਕੌਣ ਆਪਾਂ ਭਾਈ ਭਾਈ ਹੋ ਲੜਾਂਗੇ ਉਹ ਚਾਹੁੰਦੇ ਆ ਮੈਂ ਲੜਪੋ ਸুইস ਕਰਕੇ ਪੰਜਾਬ ਦੇ ਹੱਕਾਂ ਲਈ ਜਿੱਥੇ ਵੀ ਸਾਡੇ ਸਾਰੇ ਮੈਂਬਰ ਪਾਰਲੀਮੈਂਟ ਨੇ ਉਥੇ ਆਵਾਜ਼ ਉਠਾਈ ਹੈ ਪਾਰਲੀਮੈਂਟ ਜੋ ਸੈਸ਼ਨ ਚੱਲਦਾ ਸੀ ਜਿਸ ਵੇਲੇ ਅੰਦੋਲਨ ਚੱਲ ਰਿਹਾ ਸੀ ਪਹਿਲਾਂ ਵਾਲਾ ਉਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਆਵਾਜ਼ ਉਠਾਈ ਸੀ ਅਸੀਂ ਗੰਨੇ ਦਾ ਸਾਰੇ ਦੇਸ਼ ਤੋਂ ਵੱਧ ਰੇਟ ਦੇ ਰਹੇ ਹਾਂ ਅਸੀਂ ਆਪਣੇ ਧਰਤੀ ਬਿਜਲੀ ਪਾਣੀ ਨੂੰ ਬਚਾਉਣ ਲਈ ਨਹਿਰੀ ਪਾਣੀ ਜਾਂ ਉਹਨਾਂ ਨੂੰ ਬਿਜਲੀ ਦੀ ਕੋਈ ਕਮੀ ਨਹੀਂ ਸੀ ਇੱਕ ਕਰ ਰਹੇ ਨਹਿਰੀ ਪਾਣੀ ਕਿਹੜਾ ਉਹਦਾ ਤੁਸੀਂ ਪਾੜ ਹੀ ਲਿਆ ਹੋਣਾ ਸੈਂਟਰ ਦੀਆਂ ਏਜੰਸੀਆਂ ਦੀਆਂ ਰਿਪੋਰਟਾਂ ਨੇ ਕਿ ਪਾਣੀ ਪੰਜਾਬ ਦਾ ਥੋੜਾ ਉੱਪਰ ਆਉਣ ਲੱਗ ਗਿਆ ਲੈਵਲ ਸੋਚ ਕਰਕੇ ਇਹ ਗੁਰਨਾਣਕ ਸਾਹਿਬ ਨੇ ਕਿਹਾ ਸੀਗਾ ਉੱਤਮ ਖੇਤੀ ਮਦਮ ਵਪਾਰ ਨਖਿੱਦ ਚਾੱਕਰੀ ਜਿਹੜੀ ਖੇਤੀ ਨੂੰ ਨੰਬਰ 1 ਤੇ ਰੱਖਿਆ ਸੀ ਗੁਰਨਾਣਕ ਸਾਹਿਬ ਨੇ ਉੱਤਮ ਨੰਬਰ 1 ਤੇ ਵਪਾਰ ਨੂੰ ਦੂਜੇ ਨੰਬਰ ਤੇ ਨੌਕਰੀ ਨੂੰ ਤੀਜੇ ਨੰਬਰ ਤੇ ਅੱਜ ਉਲਟਾ ਹੋ ਗਿਆ ਜੀ ਨੌਕਰੀ ਪਹਿਲੇ ਨੰਬਰ ਤੇ ਆ ਗਈ ਵਪਾਰੀ ਪਹਿਲੇ ਨੰਬਰ ਤੇ ਆ ਗਏ ਖੇਤੀ ਕਿਤੇ ਰੋਲੀ ਗਈ ਵਿਚੀ ਮਜਬੂਰੀ ਦਾ ਧੰਦਾ ਬਣ ਗਿਆ ਵੀ ਚਲ ਹੋਰ ਕੁਝ ਕੰਸਲ ਖੇਤੀ ਕਰ ਲੋ ਸੋ ਇਹਨੂੰ ਲਾਹੇਵੰਦ ਧੰਦਾ ਦਾ ਬਣੂਗਾ ਜੇ ਉਹਨਾਂ ਦੀਆਂ ਮੰਗਾਂ ਮਾਰਕੀਟ ਮੁਤਾਬਕ ਮਾਰਕੀਟ ਦੀ ਮੰਗ ਮੁਤਾਬਕ ਜਾਂ ਮਹਿੰਗਾਈ ਮੁਤਾਬਕ ਉਹਨਾਂ ਦੀਆਂ ਫਸਲਾਂ ਦੇ ਭਾਅ ਮਿਲਣਗੇ ਉਹ ਲਾਗੂ ਨਾ ਕਰੀਏ ਤਾਂ ਅਸੀਂ ਜ਼ਿੰਮੇਵਾਰ ਹੋਵਾਂਗੇ ਸਾਨੂੰ ਸਾਡੇ ਐਫਸੀਏ ਨੂੰ ਅਸੀਂ ਚਾਵਲ ਦਿੰਨੇ ਆ ਸਾਨੂੰ ਸੀਸੀਐਲ ਕੈਸ਼ ਕ੍ਰੈਡਿਟ ਲਿਮਿਟ ਜਿਹੜੀ ਆ 41 42000 ਕਰੋੜ ਰੁਪਇਆ ਦੇ ਕੇ ਸਾਨੂੰ ਕਹਿੰਦੇ ਨੇ ਅਸੀਂ ਤੁਹਾਨੂੰ ਦੇਖ ਲਓ ਇੰਨੇ ਪੈਸੇ ਦੇਤੇ ਉਹ ਭਈ ਸਾਨੂੰ ਤੁਸੀਂ ਐਂ ਦੇਤੇ ਅਸੀਂ ਤੁਹਾਨੂੰ ਚਾਲ ਦੇ ਰਹਿਆਂ ਦੇਸ਼ ਵਾਸਤੇ 182 ਲੱਖ ਮੀਟਰ ਟਨ ਅਜੇ ਤੱਕ ਧਰਤੀ ਆਪਣੀ ਧਰਤੀ ਖਾ ਗਏ ਇਸ ਤਾਂ ਇਸ ਚੱਕਰ ਚ ਸੋ ਮੈਂ ਕਿਸਾਨ ਜਥੇਬੰਦੀਆਂ ਨੂੰ ਵੀ ਅਪੀਲ ਕਰਦਾ ਕੋਈ ਇਸ ਤਰ੍ਹਾਂ ਦੇ ਫੈਸਲੇ ਜਾਂ ਇਸ ਤਰ੍ਹਾਂ ਦੀ ਕੋਈ ਨਾਕਾਨ ਜਿਹਦੇ ਨਾਲ ਆਮ ਲੋਕਾਂ ਨੂੰ ਦੀ ਜ਼ਿੰਦਗੀ ਚ ਕੋਈ ਤਤੰਗੀ ਪ੍ਰੇਸ਼ਾਨੀ ਆਵੇ ਮਤਲਬ ਪੰਜਾਬ ਬੰਦ ਮੈਨੂੰ ਸਮਝ ਨਹੀਂ ਆਉਂਦੀ ਪੰਜਾਬ ਬੰਦ ਕਰਤਾ ਲੋਕਾਂ ਦਾੰਗ ਹੋਏ ਰੇਲਾਂ ਰੁਕੀਆਂ ਬੱਸਾਂ ਰੁਕੀਆਂ 100 ਕਰੋੜ ਰੁਪਏ ਦਾ ਪੰਜਾਬ ਸਰ ਦਾ ਇਕਨੋਮੀ ਦਾ ਘਾਟਾ ਪੈ ਜੀ 1 ਦਿਨ ਚ ਉਹਨਾਂ ਨੂੰ ਕੀ ਵਰਕ ਪੈਂਦਾ ਜੀ ਦਿੱਲੀ ਵਾਲਿਆਂ ਨੂੰ ਉਹ ਕੰਦੇ ਕਰੀ ਜੋ ਸੋ ਅਸੀਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਕੇਂਦਰ ਸਰਕਾਰ ਸਾਰੇ ਦੇਸ਼ ਦੀ ਸਰਕਾਰ ਹੈ ਸਾਰੇ ਦੇਸ਼ ਦੇ ਪ੍ਰਧਾਨ ਮੰਤਰੀਓ ਸਾਰੇ ਦੇਸ਼ ਦੇ ਖੇਤੀ ਮੰਤਰੀਓ ਤੁਸੀਂ ਉਹਨਾਂ ਨੂੰ ਇਹ ਵੀ ਦੇਸ਼ ਦੇ ਨਾਗਰਿਕ ਨੇ ਬੁਲਾਓ ਗੱਲਬਾਤ ਕਰੋ ਇੱਕ ਦੌਰ ਦੋ ਦੌਰ ਪੰਜ ਦੌਰ ਜਿੱਥੇ ਵੀ ਜਾ ਕੇ ਗੱਲਬਾਤ ਜਾਂਦੀ ਹੈ ਮੈਂ ਕਾਮਨ ਮਿਨੀਮਮ ਪੁਆਇੰਟ ਕਿਸ ਕੋਈ ਬਣਦਾ ਹੈ ਤਾਂ ਬੁਲਾ ਕੇ ਉਹਨਾਂ ਨਾਲ ਗੱਲ ਕਰਕੇ ਮਸਾਲਾ ਹੋ ਜੂਗਾ ਸਾਨੂੰ ਇਹ ਐਮਬੂਲੈਂਸ ਇਹ ਐਮਬੂਲੈਂਸ ਲੈ ਲੋ ਜੀ ਕਹਿੰਦੇ ਜੇ ਤੁਹਾਡੀ ਲੋੜ ਐ ਸੀ ਇਥੋਂ ਤੁਹਾਨੂੰ ਫੋਰਸਾਂ ਦੇ ਦਿੰਨੇ ਆ ਯਾਰ ਕਮਾਲ ਹੈ ਉਹਦੇ ਵਿਜਾਇ ਤੁਸੀਂ ਉਹਨਾਂ ਨੂੰ ਇੱਕ ਚਿੱਠੀ ਦੇ ਸਕਦੇ ਕਿ ਜੀ ਆਪਾਂ ਗੱਲਬਾਤ ਕਰਨ ਨੂੰ ਤੈਨਾਂ ਸਾਰੇ ਸਟੇਕ ਹੋਟਲਜ਼ ਨਾਲ ਸਾਰੀਆਂ ਫਾਰਮ ਜੁਨੀਅਨ ਨੂੰ ਬੁਲਾ ਲਾਂਗੇ ਸੋ ਇਹ ਇਹਨੂੰ ਰਾਜਨੀਤੀ ਦੇ ਵਿੱਚ ਨਾ ਲੈ ਕੇ ਜਾਓ ਕਿ ਦਿੱਲੀ ਚ ਇਲੈਕਸ਼ਨ ਹੈ ਪੰਜਾਬ ਸਰਕਾਰ ਨੂੰ ਤੰਗ ਕਰ ਲੋ ਫਿਰ ਕਹਿ ਦਾਂਗੇ ਦੇਖ ਲੋ ਜੀ ਪੰਜਾਬ ਦੇਖ ਲੋ ਕਿਵੇਂ ਹੈ ਜੀ ਇਸ ਤਰ੍ਹਾਂ ਦੀਆਂ ਕੂਝੀਆਂ ਜਾਂ ਮੈਂ ਕਹਿੰਨਾ ਕਿ ਲੈਵਲ ਤੋਂ ਥੱਲੇ ਵਾਲੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਤੇ ਮੈਂ ਸੈਂਟਰ ਸਰਕਾਰ ਨੂੰ ਗੱਲ ਕਹਿਣੀ ਚਾਹਨਾ ਕਿ ਗੱਲਬਾਤ ਕਰ ਲਈ ਰਾਹ ਖੋਲੋ ਥੋੜੇ ਸਪੋਕਸਪਰਸਨ ਰੋਜ਼ ਕਹੀ ਜਾਂਦੇ ਟੀਵੀ ਤੇ ਗੱਲਬਾਤ ਨਹੀਂ ਨਿਪੜੂਗਾ ਫੇ ਗੱਲਬਾਤ ਬੁਲਾਉਂਦੇ ਕਿਉਂ ਨਹੀਂ ਤੁਸੀਂ ਸਪੋਕਸਪਰਸਨ ਸਾਰੇ ਹੀ ਕਹੀ ਜਾਂਦੇ ਪੰਜਾਬੀ ਵਾਲੇ ਵੀ ਨੈਸ਼ਨਲ ਲੈਵਲ ਵਾਲੇ ਵੀ ਕਿ ਗੱਲਬਾਤ ਨਾਲ ਹੀ ਨਿਪੜੂਗਾ ਫੇ ਬੁਲਾਓ ਜੀ ਜਿਹਨਾਂ ਨੂੰ ਗੱਲਬਾਤ ਵਾਸਤੇ ਤੁਸੀਂ ਐਂ ਕੋਈ ਜਾਨੋ ਜਿਹਨੂੰ ਚੱਕ ਕੇ ਲੈ ਜਾਓ ਜੀ ਹਸਪਤਾਲ ਚ ਲੈ ਜਾਓ ਜੀ ਇਹ ਆਹ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋ ਜੀ ਆਹ ਹੋ ਗਿਆ ਸਾਰੀ ਜ਼ਿੰਮੇਵਾਰੀ ਤੁਹਾਡੀ ਹੈ ਜੀ ਸੋ ਅਸੀਂ ਸਾਰੇ ਅਫਸਰ ਸਾਡੇ ਇਨ ਟੱਚ ਨੇ ਅਸੀਂ ਬਿਲਕੁਲ ਵੀ ਨਹੀਂ ਚਾਹੁੰਦੇ ਇਸ ਧਰਤੀ ਤੇ ਕੋਈ ਇਸ ਤਰ੍ਹਾਂ ਦੀ ਗੜਬੜੀ ਹੋਵੇ ਬਹੁਤ ਸਾਰਾ ਖੂਨ ਹੈ ਧਰਤੀ ਤੇ ਬਹਿ ਚੁੱਕਿਆ ਆਲਰੇਡੀ ਅਸੀਂ ਮਤਲਬ ਬਹੁਤ ਮਤਲਬ ਦੇਖ ਚੁੱਕੇ ਹਾਂ ਜੀ ਪੁਗਤ ਚੁੱਕੇ ਹਾਂ ਸੋ ਸਾਡੇ ਅੱਲੇ ਨੇ ਦਰਦ 47 ਤੋਂ ਲੈ ਕੇ ਸੋ ਇਸ ਕਰਕੇ ਜੇ ਅਸੀਂ ਰੋਟੀ ਖਵਾਉਨੇ ਆ ਜਾਂ ਹਰੀ ਕ੍ਰਾਂਤੀ ਜਾਂ ਉਹਦੇ ਤਰੀਫਾਂ ਬੜੀਆਂ ਹੁੰਦੀਆਂ ਸਾਡੀਆਂ ਪਰ ਜਦੋਂ ਹਰੀ ਕ੍ਰਾਂਤੀ ਕਰਕੇ ਸਾਡਾ ਪਾਣੀ ਥੱਲੇ ਧਰਤੀ ਦਾ ਖਤਮ ਹੋ ਰਿਹਾ ਜਦ ਸਾਨੂੰ ਪਾਣੀ ਮਿਲ ਰਿਹਾ ਉਹਦੋਂ ਕਹਿੰਦੇ ਏਅਰ ਐਂਬੂਲੈਂਸ ਲੈ ਜਾਓ ਜੀ ਫੋਰਸਾਂ ਦੇ ਦਿੰਨੇ ਆ ਜੀ ਸੋ ਇਸ ਕਰਕੇ ਇਦਾਂ ਦਾ ਕੋਈ ਪੈਨਿਕ ਕ੍ਰੀਟ ਨਾ ਕਰੋ ਗੱਲਬਾਤ ਲਈ ਉਹਨਾਂ ਨੂੰ ਬੁਲਾਓ ਸੀਰ ਸਾਹਿਬ ਚੌਹਾਨ ਸ਼ਿਵਰਾਜ ਚੌਹਾਨ ਨੇ ਗੇਂਦ ਸੁਪਰੀਮ ਕੋਰਟ ਦੇ ਪਾਲੇ ਪਾਤੀ ਕੀ ਜੇਕਰ ਸੁਪਰੀਮ ਕੋਰਟ ਸਾਨੂੰ ਕੋਈ ਆਰਡਰ ਕਰੂਗਾ ਤਾਂ ਅਸੀਂ ਗਲਤ ਕਰਾਂਗੇ ਦੇਖੋ ਸੁਪਰੀਮ ਕੋਰਟ ਦਾ ਇਹਦੇ ਵਿੱਚ ਕੀ ਮਤਲਬ ਕੀ ਕਸੂਰ ਹੈ ਜੀ ਮੈਂ ਦੱਸਿਓ ਸ਼ਿਵ ਸ਼ਿਵਰਾਜ ਚੋਹਾਨ ਸਾਹਿਬ ਦੀ ਗੇਂਦ ਜਿਹੜੀ ਹੈ ਉਹ ਸ਼ੰਭੂ ਤੇ ਖਨੌਰੀ ਵਾਲੇ ਪਾਲੇ ਚ ਕਿਉਂ ਨਹੀਂ ਆਉਂਦੀ ਵੀ ਅਸੀਂ ਗਲਤ ਕਰਾਂਗੇ ਪਹਿਲਾਂ ਹਰ ਗੱਲਬਾਤ ਸੁਪਰੀਮ ਕੋਰਟ ਨੂੰ ਪੁੱਛ ਕੇ ਕਰਦੇ ਹੁਣ ਤਾਂ ਉਹ ਬਸ ਸਿਰਫ ਭੱਜ ਰਹੇ ਆ ਕਬੂਤਰ ਦੇ ਅੱਖਾਂ ਵਿੱਚ ਨਾ ਬਿੱਲੀ ਨਹੀਂ ਭੱਜਦੀ ਭੱਜ ਕੇ ਉਰੇ ਤੂੰ ਸਿੱਧੇ ਬੁਲਾਓ ਅਸੀਂ ਤਾਂ ਜੀ ਰੋਜ਼ ਕਹਿੰਨੇ ਉਹਨਾਂ ਨਾਲ ਗੱਲਬਾਤ ਕਰੋ ਡੀਜੀਪੀ ਦੀ ਗੱਲ ਹੁੰਦੀ ਆ ਰੋਜ਼ ਖੇਤੀ ਮੰਤਰੀ ਜੀ ਨਾਲ ਜਾਂ ਉਹਨਾਂ ਦੇ ਜੁਆਇੰਟ ਸੈਕਟਰੀ ਨਾਲ ਗੱਲ ਹੁੰਦੀ ਆ ਕਿ ਜੀ ਗੱਲਬਾਤ ਲਈ ਰਸਤਾ ਖੋਲੋ ਉਹਨਾਂ ਲਈ ਫਾਰਮਲ ਰਸਮੀ ਤੌਰ ਤੇ ਸੱਦਾ ਪੱਤਰ ਦਿਓ ਸਾਰਿਆਂ ਨੂੰ ਬੁਲਾਓ ਸਾਰਿਆਂ ਨੂੰ ਬੁਲਾ ਕੇ ਗੱਲਬਾਤ ਕਰੋ ਜੇ ਇਹ ਵਾਲਾ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜੇ ਢੇਲੇ ਵਾਲਾ ਉਹਨਾਂ ਨੇ ਗੱਲ ਕੀਤੀ ਕਿ ਇਹ ਸੈਂਟਰ ਗੱਲਬਾਤ ਦੀ ਤੁਹਾਨੂੰ ਕਹੇਗੀ ਮੈਂ ਫਿਰ ਮੈਡੀਕਲ ਏਡ ਲਵਾ ਤੁਹਾਨੂੰ ਲੱਗਦਾ ਹੈਗਾ ਕਿ ਸੈਂਟਰ ਦਾ ਐਟੀਟਿਊਡ ਨਹੀਂ ਹੈਗਾ ਅਜੇ ਤੱਕ ਗੱਲ ਕਰਨ ਨੂੰ ਪਹਿਲੇ ਜਦੋਂ ਗੱਲ ਹੋਈ ਸੀ 750 ਕਿਸਾਨ ਉੱਥੇ ਮਰਿਆ ਸੀਗਾ ਤੁਸੀਂ ਕਹਿੰਦੇ ਮੇਰੀ ਡੇਲੇਵਰ ਬੁਨਾਨਾ ਪਰਸਨਲੀ ਵੀ ਮੈਂ ਉਹਨਾਂ ਨੂੰ ਇਹ ਕਹਾਂ ਮੈਂ ਕਿਹਾ ਕਿ ਤੁਸੀਂ ਇਸ ਤਰ੍ਹਾਂ ਦੀ ਐਮਰਜੈਂਸੀ ਚ ਨਾ ਹੀ ਆਪ ਨਾ ਹੀ ਆਪਣੀ ਜਿਥੇਵੰਦੀ ਨੂੰ ਨਾ ਹੀ ਕਿਸੇ ਨੂੰ ਵੀ ਸਾਰੀ ਪੰਜਾਬੀ ਭਰਾ ਨੇ ਸਾਡੇ ਵੀ ਇਸ ਤਰ੍ਹਾਂ ਨਾ ਪਾਇਆ ਤੁਸੀਂ ਉਹਨਾਂ ਦਾ ਕੀ ਕਹਿੰਦਾ ਕਿ ਜੇ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਜਿਵੇਂ ਕਰਨ ਕੇ ਜਿਹੜੀ ਬਾਤ ਨਹੀਂ ਇਦਾਂ ਨਹੀਂ ਕਿ ਬੀਜੇਪੀ ਜ਼ਿੰਮੇਵਾਰ ਹੋਊਗੀ ਜੇ ਡੇਲੇਵਰ ਨੂੰ ਕੁਝ ਹੈ ਸਟੇਟ ਨੂੰ ਤੰਡਾ ਹੈਗਾ ਕਿ ਸਟੇਟ ਡਿਸਟਰਬ ਹੋ ਸਕਦੀ ਹੈ ਜਿਵੇਂ ਤੁਸੀਂ ਧਰਨੇ ਦਾ ਜ਼ਿਕਰ ਕੀਤਾ ਨੇ ਅਸੀਂ ਕਿਉਂ ਡਿਸਟੱਪ ਹੁਣ ਦੇਵਾਂਗੇ ਸਟੇਟ ਨੂੰ ਜੀ ਜਦੋਂ ਸਾਡੇ ਨਾਲ ਕੋਈ ਮੰਗ ਹੀ ਰਿਲੇਟਡ ਨਹੀਂ ਹੈਗੀ ਸਾਡੇ ਨਾਲ ਕੋਈ ਬਾਰਡਰ ਤੇ ਬੈਠੇ ਨੇ ਪਾਣੀ ਉਹ ਮਾਰਿਆ ਹਰਿਆਣਾ ਉਹ ਉੱਥੇ ਕੋਣ ਹੈ ਬੀਜੇਪੀ ਅਥਰੂ ਗੈਸ ਦੇ ਕੋਲੇ ਬੀਜੇਪੀ ਠੀਕ ਹੈ ਜੀ ਉਦੋਂ ਪਹਿਲਾਂ ਉਦੋਂ ਗਾਹਾਂ ਜਿਹੜੇ ਉੱਥੇ ਸੈਂਟਰ ਜਿਹੜੇ ਮੰਗਾਂ ਨੇ ਉਹ ਸੈਂਟਰ ਨਾਲ ਰਿਲੇਟਡ ਨੇ ਅਸੀਂ 50 ਡਾਕਟਰ ਸਪੈਸ਼ਲਿਸਟ ਹਰ ਇੱਕ ਬਿਮਾਰੀ ਦੇ ਸਪੈਸ਼ਲ ਉੱਥੇ ਤਾਇਨਾਤ ਕੀਤੇ ਹੋਏ ਨੇ ਅਸੀਂ ਇੱਕ ਸਪ림 ਕੋਰਟ ਦੇ ਵਿੱਚ ਵੀ ਐਫੀ ਡੈਪਟ ਚ ਦੱਸਿਆ ਵੀ ਅਸੀਂ ਸਰ ਮਤਲਬ ਤੁਹਾਡਾ ਜਿਹੜਾ ਆਰਡਰ ਹੈ ਉਹਦੇ ਵਿੱਚ ਅਸੀਂ ਅਸੀਂ ਵਚਨਬੱਧ ਹਾਂ ਕਿ ਸਿਹਤ ਉਹਨਾਂ ਦੀ ਖਿਆਲ ਰੱਖਣਾ ਸਾਡਾ ਫਰਜ ਹੈ ਪਰ ਗੱਲਬਾਤ ਹੀ ਸਭ ਤੋਂ ਵਸਤਵ ਤਰੀਕਾ ਹੈ ਉਹ ਵੀ ਸੈਂਟਰ ਦੁਆਰਾ ਕਰਨੇ ਲੰਦੇ ਤੌਰ ਤੇ ਕਰਨੇ ਹੋਣ ਤੌਰ ਤੇ ਡਿਲੀਵਰ ਸਾਹਿਬ ਤੋਂ ਤੋ ਕਈ ਕਿਸਾਨ ਦੇ ਤਾਂ ਹੈ ਉਹ ਬੋਲ ਰਹੇ ਨੇ ਉਹਨੇ ਬਾਰਡਰ ਤੇ ਆਉਣਾ ਚਾਹੀਦਾ ਕਿਸਾਨ ਨੂੰ ਮਿਲਣਾ ਚਾਹੀਦਾ ਨਹੀਂ ਨਹੀਂ नहीं, नहीं, नहीं। वो उधर कोई लिंक नहीं दर, है हर रोज बात होती है जी के जी बुलाइए उनको नहीं फॉर्मल लेटर से क्या हो जाएगा जब मैं बात ही करते सीधा मैं उनको कह रहा कि फॉर्मल लेटर भेजिए तो इनको बुलाने का आप अफसर भेज दीजिए आप हम हमारे अफसर साथ में चले जाएंगे आप दे दो पे लेटर अभी सारे स्टेक होल्डर गल कर लीजिए पंजाब विल नॉट एक्सेप्ट दिस काइंड ऑफ ਆਖਰਕਾਰ ਕਿਉਂ ਨਹੀਂ ਹਰ ਗੱਲ ਕੋਈ ਨਹੀਂ ਸਹੀ ਗੱਲ ਸੁਣਦੇ ਆਗੇ ਕੀ ਰਚਨ ਲੱਗਦੀ ਇਹਨਾਂ ਨੂੰ ਹਾਂਜੀ ਸਰ ਆਖਰਕਾਰ ਗੱਲ ਕਿਉਂ ਨਹੀਂ ਸੁਣੀ ਜਾ ਰਹੀ ਆ ਜੀ ਕੇਂਦਰ ਕਿਉਂ ਨਹੀਂ ਇਨੀਸ਼ੀਏਟਿਵ ਦੇ ਰਿਹਾ ਸਰ ਦਿਨੋ ਬਦਨ ਇਹਨਾਂ ਨੇ ਨਾ ਕਦੇ ਗੱਲਬਾਤ ਕੀਤੀ ਹੋਈ ਨਹੀਂ ਜੀ ਧੱਕਾ ਹੀ ਕੀਤਾ ਜੋ ਕੀਤਾ ਚਾਹੇ ਗੁਜਰਾਤ ਦੀ ਰਿਕਾਰਡ ਚੱਕ ਲੋ ਚਾਹੇ ਇਥੋਂ ਦਾ ਚੱਕ ਲੋ ਇਹਨੂੰ ਗੱਲਬਾਤ ਇਹ ਕਹਿੰਦੇ ਜੋ ਅਸੀਂ ਕਹਿਤਾ ਬਸ ਉਹ ਫਾਈਨਲ ਹੈ ਗੱਲਬਾਤ ਕਰਦੇ ਹੀ ਨਹੀਂ ਕਦੇ ਪ੍ਰਧਾਨ ਮੰਤਰੀ ਕਦੇ ਨਹੀਂ ਕਹਿੰਦਾ ਵੀ ਆ ਮੈਥੋਂ ਮੈਂ ਵਾਪਸ ਲੈਣਾ ਕਾਨੂੰਨ ਜਾ ਮੈਥੋਂ ਗਲਤੀ ਹੋ ਗਈ ਹੈ ਨਾ ਉਹਨ ਜਦੋਂ ਉਦੋਂ ਵੀ ਕਿਹਾ ਸੀਗਾ ਉਹਨੇ ਇਹ ਕਿਹਾ ਸੀਗਾ ਕਿ ਮੇਰੀ ਤਪੱਸਿਆ ਵਿੱਚ ਕਮੀ ਰਹੀਗੀ ਮੈਂ ਸਮਝਾਉਣੇ ਵਿੱਚ ਸਫਲ ਨਹੀਂ ਹੋਇਆ ਐ ਤਾਂ ਨਹੀਂ ਕਿਹਾ ਨਾ ਕਿ ਮੇਰੀ ਗਲਤੀ ਸੀ ਨਾ ਇਹ ਕਾਦੀ ਜਿੱਦ ਹੈ ਇੱذ ਕਿਹੜੀ ਗੱਲ ਹੈ ਕਾਨੂੰਨ ਬਣਦੇ ਨੇ ਵਿਰੋਧ ਹੁੰਦਾ ਕਾਨੂੰਨ ਵਾਪਸ ਲੈ ਲੈਂਦੀਆਂ ਨੇ ਗਵਰਨਮੈਂਟਾਂ ਪੂਰੀ ਦੁਨੀਆ 'ਚ ਹੋ ਜਾਂਦਾ 트럼ਪ ਨੇ ਪਹਿਲਾਂ ਕਿਹਾ ਕਿ ਐ H1B ਵੀਜ਼ਾ ਜਿਹੜਾ ਉਹ ਗਲਤ ਹੈ ਮੈਂ ਕੱਢੂ ਇੱਥੋਂ ਜੇ ਉਹ ਕਹਿੰਦਾ ਹੁਣ ਕਹਿੰਦਾ ਮੈਨੂੰ ਇਹ رائے ਆਈ ਹੈ ਵੀ ਠੀਕ ਹੈ ਬਦਲ ਲਿਓਨੇ ਇਹ ਚ ਕਿਹੜੀ ਗੱਲ ਹੈ ਨਹੀਂ ਲੱਗਦਾ ਵੀ ਪਹਿਲਾਂ 1.5 ਕੰਢਾ ਦਾ ਪ੍ਰੋਟੈਸਟ ਹੋਇਆ ਉਹ 1.5 ਕੰਢਾ ਤੋਂ ਬਾਅਦ ਪੀਐਮ ਨੇ ਕਾਨੂੰਨ ਵਾਪਸ ਲਏ ਕਿਤੇ ਹੁਣ ਉਹ ਇਸ ਗੱਲ ਤੋਂ ਤਾਂ ਨਹੀਂ ਡਰਦੇ ਵੀ ਇਹ ਮੈਸੇਜ ਪਹੁੰਚਾਉਂਗਾ ਕਿ ਦੁਬਾਰਾ ਵੀ ਕਿਸਾਨਾਂ ਨੇ ਦਬਾਅ ਪਾ ਕੇ ਉਹੀ ਕਾਨੂੰਨਾਂ ਤੇ ਗੱਲ ਕਰ ਰਿਹਾ ਜੀ ਉਹ ਕੋਈ ਦੁਬਾਰਾ ਨਵੇਂ ਕਾਨੂੰਨ ਤਾਂ ਨਹੀਂ ਉਦੋਂ ਬਾਅਦ ਬਣੇ ਜੇ ਉਸੇ ਕਾਨੂੰਨਾਂ ਨੂੰ ਲਾਗੂ ਕਰਨ ਦੀ ਗੱਲ ਹੈ ਜਿਹੜਾ ਇਹਨਾਂ ਨੇ ਵਾਦਾ ਕੀਤਾ ਸੀਗਾ ਨੀ ਟ੍ਰੈਂਡ ਓਹੋ ਨਪਿੰਦਰ ਉਹੀ ਤਾਂ ਕਾਨੂੰਨ ਨੇ ਜਿਹੜੇ ਉਦੋਂ ਕਹਿੰਦਾ ਕਿ ਕਰ ਦਾਂਗੇ ਕਿਸਾਨ ਆ ਗਏ ਵਾਪਸ ਆ ਗਏ ਪੰਜਾਬ ਠੀ ਇਲੈਕਸ਼ਨ ਹੋ ਗਈ ਪੰਜਾਬ ਚ ਸਰਕਾਰ ਬਦਲ ਗਈ ਚ ਉਦੋਂ ਬਾਅਦ ਸਾਰਾ ਕੁਝ ਠੀਕ ਚੱਲਦਾ ਰਿਹਾ ਹੁਣ ਉਹੀ ਕਾਨੂੰਨ ਜਿਹੜੇ ਨੇ ਉਹਨਾਂ ਦੀ ਯਾਦਦਾਸ਼ਤ ਹੀ ਕਰਾਉਂਦੇ ਨੇ ਉਹ ਤਾਂ ਦੁਬਾਰੇ ਉਸ ਵੇਲੇ ਅਰਜਨ ਮੁੰਡਾ ਸੀਗੇ ਹੁਣ ਸ਼ਿਵਰਾ ਚੋਹਾਨ ਹੈ ਸਰਕਾਰ ਸੇਮ ਪਾਰਟੀ ਦੀ ਹੈ ਜੇ ਤਾਂ ਉਹ ਬਿਨਾਂ ਆ ਕੇ ਕੋਈ ਮੈਨੀਫੈਸਟੋ ਬਦਲ ਗਿਆ ਜੀ ਜਾਂ ਕੋਈ ਕੋਈ ਪਾਰਟੀ ਬਦਲ ਗਈ ਸੈਂਟਰ ਚ ਸੇਮ ਸਰਕਾਰ ਹੈ ਤੇ ਪਤਾ ਵੀ ਹੈ ਸਾਰਾ ਕੁਝ ਗੱਲਬਾਤ ਵਾਸਤੇ ਬੁਲਾਓ ਤਾਂ ਮਸਲਾ ਹੱਲ ਹੋ ਜਾਊਗਾ ਔਰ ਇਹ ਇਹ ਮਤ ਸੋਚੋ ਕਿ ਤੁਸੀਂ ਇਹਨਾਂ ਨੂੰ ਆਪਸ ਚ ਹੀ ਪੰਜਾਬੀਆਂ ਨੂੰ ਪੰਜਾਬ ਸਰਕਾਰ ਨੂੰ ਪੰਜਾਬ ਕਿਸਾਨਾਂ ਨੂੰ ਆਪਸ ਚ ਹੀ ਉਲਝਾ ਦਈਏ ਇਹਨਾਂ ਨੂੰ ਅੜੀਆ ਰੂਈਆ ਆਪਾਂ ਬੀਜੇਪੀ ਲੱਗਦਾ ਪਿਆ ਫਕਲਾਂ ਤੋਂ ਬਾਅਦ ਵੀ ਨਹੀਂ ਪੂਰਾ ਕਰ ਪਾਰੇ ਡਲੇਵਾਲ ਸਾਹਿਬ ਡੇ ਬਾ ਡੇ ਖਰਾਬ ਰੂਪ ਵਿੱਚ ਗੇਤ ਹੋ ਰਹੀ ਹੈ ਇਹਨਾਂ ਹਾਲਾਤਾਂ ਵਿੱਚ ਕੋਈ ਕਿਉਂ ਸਾਰੀ ਜੇ ਮੇਰੇ ਬੀਜੇਪੀ ਦੀ ਹੋਊਗੀ ਰੁਪਾਨੀ ਸਾਹਿਬ ਕਹਿੰਦੇ ਆ ਜੀ ਕੀ ਮਸਲਾ ਪੰਜਾਬ ਦਾ ਹੈਗਾ ਪੰਜਾਬ ਦਾ ਕੀ ਹੈ ਜੀ ਰੁਪਾਨੀ ਸਾਹਿਬ ਨੂੰ ਪੁੱਛ ਲਓ ਜੀ ਪੰਜਾਬ ਦਾ ਕੀ ਹੈ ਜੀ ਕਿਹੜੀ ਮੰਗ ਹੈ ਜਿਹੜੀ ਪੰਜਾਬ ਨਾਲ ਰਿਲੇਟਡ ਹੈ ਜੇ ਪੰਜਾਬ ਨਾਲ ਰਿਲੇਟਡ ਹੁੰਦੀ ਉਹ ਇੱਥੇ ਲੁਧਿਆਣੇ ਹੁੰਦੇ ਜਾਂ ਆਕਰ ਮੂਰੇ ਹੁੰਦੇ ਮੇਰੇ ਮੂਰੇ ਉੱਥੇ ਖਨੌਰੀ ਤੇ ਸ਼ੰਭੂ ਕੀ ਕਰਦੇ ਨੇ ਕਿਉਂਕਿ ਦਿੱਲੀ ਜਾਣਾ ਚਾਹੁੰਦੇ ਹੋ ਕਿਉਂਕਿ ਸਾਰੇ ਸੈਂਟਰ ਦੇ ਕਾਨੂੰਨ ਨੇ ਉਦੋਂ ਤਾਂ ਉਦੋਂ ਤਾਂ ਕਹਿੰਦੇ ਨੇ ਜੀ ਸਾਰਾ ਕੁਝ ਸਾਰਾ ਅਧਿਕਾਰ ਸਾਨੂੰ ਦੇ ਦਿਓ ਸਟੇਟਾਂ ਤੋਂ ਤੇ ਜਦੋਂ ਸਟੇਟਾਂ ਕੁਝ ਮੰਗਦੀਆਂ ਨੇ ਉਹ ਲੋਕ ਕਹਿੰਦੇ ਨੇ ਸਟੇਟ ਦੀ ਜਮਬਾਰੀ ਹੈ ਜੀ ਸੋ ਇਹ ਐਦਾਂ ਨਹੀਂ ਨਾ ਮਤਲਬ ਜੇ ਮੋਦੀ ਹਾਰ ਗਿਆ ਤਾਂ ਸਟੇਟ ਦੀ ਲੀਡਰਸ਼ਿਪ ਹਾਰ ਗਈ ਜੇ ਜਿੱਤ ਗਿਆ ਤਾਂ ਮੋਦੀ ਜਿੱਤ ਗਿਆ ਤਾਂ ਮੰਡੀ ਕਰਨਾ ਕੀਰਤੀ ਕਰਨਾ ਹੈ ਹਰ ਧਾਂਚਾ ਸੇਮ ਹਰਿਆਣੇ ਚ ਵੀ ਹੋ ਜਾਈ ਆ ਇਹ ਗੱਲ ਬਤ ਕਰੋਗੇ ਹਾਲਾਂਕਿ ਹਰਿਆਣੇ ਚ ਭਾਜਪਾ ਦੀ ਸਰਕਾਰ ਹੈ ਵੀ ਇਹ ਚੀਜ਼ ਨੂੰ ਨਾਂ ਲੱਗ ਕੀਤਾ ਜਾਵੇ ਪੰਜਾਬ ਦਾ ਤੇ ਹਰਿਆਣਾ ਦਾ ਪਾਂਚਾ ਵੀ ਜਦੋਂ ਜਾਓਗੇ ਇੱਥੇ ਘਰ ਹੈ ਹਰਿਆਣੇ ਵਾਲੇ ਦਾ ਉਹਨੂੰ ਪੁੱਛ ਲਿਓ